ਦੋਸਤੋ, ਅੱਜ ਡੀਸੀ ਸੰਗਰੂਰ ਦੇ ਹੁਕਮਾਂ ਦੇ ਉੱਤੇ SHERPUR ਵਿਖੇ ਜਿਹੜੀਆਂ ਸਕੂਲੀ ਬੱਸਾਂ ਨੇ ਉਹਨਾਂ ਦੀ ਅਚਨਚੇਤ ਚੈਕਿੰਗ ਕੀਤੀ ਗਈ ਹੈ ਤੇ ਚੈਕਿੰਗ ਦੌਰਾਨ ਜਿਹੜੇ ਇੰਚਾਰਜ ਸਾਹਿਬ ਨੇਗੇ ਆਪਣੇ ਸੰਜੇ ਕੁਮਾਰ ਜੀ, ਉਹ ਆਏ ਹੋਏ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਬੱਸਾਂ ਦਾ ਜਿਹੜਾ ਕਾਗਜ਼ ਪੱਤਰ ਆ ਉਹ ਕਿੰਨਾ ਕੁ ਜਾਇਜ਼ ਪਾਇਆ ਗਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਤੇ ਅੱਜ ਜਿਹੜੀ ਚੈਕਿੰਗ ਕੀਤੀ ਗਈ ਜੀ, ਅਚਾਨਕ ਚੈਕਿੰਗ ਕੀਤੀ ਗਈ ਹੈ, ਬੱਸਾਂ ਦੀ ਚੈਕਿੰਗ ਕੀਤੀ ਗਈ ਹੈ, ਸਕੂਲੀ ਬੱਸਾਂ ਦੀ, ਉਹ ਕੀ ਪਰਪਸ ਸੀਗਾ ਮੇਨ ਜੀ?
ਅੱਜ ਮਾਨਯੋਗ ਐਸਐਸਪੀ ਸਾਹਿਬ ਤੇ ਡੀ ਸਾਹਿਬ ਦੇ ਹੁਕਮ ਮੁਤਾਬਕ ਸੇਫ ਰਨ ਤਹਿਤ ਅਸੀਂ ਚੈਕਿੰਗ ਕਰ ਰਹੇ ਹਾਂ ਬੱਸਾਂ ਦੀ ਵੀ ਬੱਚੇ ਸੇਫ ਨੇ ਜੀ।
ਠੀਕ ਹੈ।
ਇਹਨਾਂ ਸਰਟੀਫਿਕੇਟ ਚੈੱਕ ਕੀਤੇ ਆ, ਫਿਟਨੈਸ ਸਰਟੀਫਿਕੇਟ ਵੀ ਓਕੇ ਆ।
ਹਾਂਜੀ।
ਜੇ ਠੀਕ ਹੈ ਨਹੀਂ ਚਲਾਨ ਕੀਤੇ ਜਾ ਰਹੇ ਨੇ ਸਰ।
ਤੇ ਹੁਣ ਇੱਥੇ ਕੋਈ ਜਿੰਨੀਆਂ ਇੱਥੇ ਚੈੱਕ ਕੀਤੀ ਗਈ ਨੇ, ਉਹਨਾਂ ਦੇ ਵਿੱਚੋਂ ਕੋਈ ਕਾਗਜ਼ਾਤ ਕਿਸੇ ਕੋਲੇ ਘੱਟ ਪਾਏ ਗਏ ਨੇ ਕਿ ਨਹੀਂ ਪਾਏ ਗਏ?
ਹਾਂਜੀ, ਹਾਂ, ਘੱਟ ਪਾਏ ਗਏ ਨੇ ਸਕੂਲਾਂ ਦੇ, ਉਹਨਾਂ ਚਲਾਨ ਵੀ ਕੀਤੇ ਗਏ।
ਠੀਕ ਹੈ ਸਰ, thank you.